ਸ਼ਹਿਰ 'ਚ ਦੁਕਾਨਦਾਰਾਂ ਵੱਲੋਂ ਦੁਕਾਨਾਂ ਦੇ ਬਾਹਰ ਨਾਲਿਆਂ ਦੇ ਉੱਪਰ ਸਲੈਬਾਂ ਪਾ ਕੇ ਕੀਤੇ ਨਜਾਇਜ਼ ਕਬਜ਼ਿਆਂ ਤੇ ਅੱਜ ਨਗਰ ਕੌਂਸਲ ਨੇ ਕਾਰਵਾਈ ਕੀਤੀ। ਇਸ ਸੰਬੰਧੀ ਅੱਜ ਨਗਰ ਕੌਂਸਲ ਗੁਰਦਾਸਪੁਰ ਦੇ ਸੁਪਰਡੈਂਟ ਅਸ਼ੋਕ ਵੱਲੋਂ ਆਪਣੀ ਟੀਮ ਨੂੰ ਨਾਲ ਲੈ ਕੇ ਜੇਸੀਬੀ ਦੀ ਸਹਾਇਤਾ ਨਾਲ ਰੇਲਵੇ ਰੋਡ ਤੇ ਨਜਾਇਜ਼ ਸਲੈਬਾਂ ਨੂੰ ਤੋੜਿਆ ਗਿਆ ਅਤੇ ਦੁਕਾਨਦਾਰਾਂ ਨੂੰ ਤਾੜਨਾ ਕੀਤੀ ਕਿ ਜੋ ਦੁਕਾਨਦਾਰ ਅਜਿਹਾ ਕਰੇਗਾ ਤਾਂ ਉਸ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ।
ਛੋਟੂ।
ਵੇਖੋ ਜੀ, ਇੱਥੇ ਸਭ ਤੋਂ ਪਹਿਲਾਂ ਨਾ ਸਾਨੂੰ ਐਸ ਐਮਜੀਐਮ ਸਕੂਲ ਰੋਡ ਤੋਂ ਸਾਨੂੰ ਕਾਫੀ ਸ਼ਿਕਾਇਤਾਂ ਪ੍ਰਾਪਤ ਹੋਈਆਂ ਵੀ ਇੱਥੇ ਪਾਣੀ ਦੀ ਜ਼ਿਆਦਾ ਬਲੌਕੇਜ ਆ ਤੇ ਮੱਖੀ ਮੱਛਰ ਦਾ ਸੀਜ਼ਨ ਆ ਤੇ ਓਵਰਫਲੋ। ਅਸੀਂ ਇਹਦਾ ਮੌਕਾ ਵੇਖਿਆ, ਤਕਰੀਬਨ ਲੋਕਾਂ ਨੇ ਕਾਫੀ ਇਨਕਰੋਚ ਕੀਤਾ ਏਰੀਆ ਤੇ ਹੁਣ ਲੋਕ ਹੀ ਸਾਨੂੰ ਸਹਿਯੋਗ ਲੱਗ ਪਏ ਦੇਣ ਵੀ ਅਸੀਂ ਆਪਣੀਆਂ ਸਲੈਬਾਂ ਜਿਹੜੀਆਂ ਪਿੱਛੇ ਕਰ ਲੈਂਦੇ ਆ। ਕੁਝ ਬੰਦਿਆਂ ਵੱਲੋਂ ਜਿਹੜਾ ਆ ਉਹ ਜ਼ਰੂਰ ਆ ਵੀ ਨਹੀਂ ਸਹਿਯੋਗ ਕੀਤਾ ਜਾ ਰਿਹਾ, ਪਰ ਜਿਨ੍ਹਾਂ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਉਹ ਆਪ ਆਪਣੀਆਂ ਸਲੈਬਾਂ ਪਰੇ ਕਰ ਲੈਣਗੇ। ਅਸੀਂ ਇਹਨਾਂ ਨੂੰ ਇਹੋ ਅਪੀਲ ਕਰਨੇ ਆ ਵੀ ਇਹ ਜਿਹੜੀ ਸਫਾਈ ਦੀ ਮੁਹਿੰਮ ਆ, ਜਿਹੜਾ ਨਾਲਿਆਂ ਦੀ ਸਫਾਈ ਆਪਾਂ ਸ਼ੁਰੂ ਕੀਤੀ ਆ, ਇਹਦੇ ਵਿੱਚ ਸਾਨੂੰ ਪੂਰਾ ਸਹਿਯੋਗ ਦਿਓ ਤਾਂ ਕਿ ਜਿੰਨਾ ਵੀ ਕੋਈ ਕਿਸੇ ਪ੍ਰਕਾਰ ਦਾ ਕੋਈ ਮੱਖੀ ਮੱਛਰ ਦਾ ਜਿਹੜੀ ਆ ਕੋਈ ਬਿਮਾਰੀ ਨਾ ਉਹ ਤੋਂ ਪੈਦਾ ਹੋਵੇ। ਤੇ ਮੈਨੂੰ ਪੂਰਨ ਵਿਸ਼ਵਾਸ ਆ ਵੀ ਲੋਕ ਸਾਰੇ ਸਮਝਦਾਰ ਆ ਤੇ ਸਾਨੂੰ ਪੂਰਨ ਸਹਿਯੋਗ ਦੇਣਗੇ। ਜੇ ਇੱਕ ਅੱਧਾ ਨਹੀਂ ਕਰੂਗਾ ਤੇ ਫਿਰ ਉਹਦੇ ਲਈ ਤਾਂ ਫਿਰ ਆਪਾਂ ਨੂੰ ਸਖਤੀ ਨਾਲ ਨਿਪਟਣਾ ਪਊਗਾ।
ਕੁਝ ਦੁਕਾਨਾਂ ਦਾ ਵੇਖਿਆ ਗਿਆ ਕਿ ਲੋਕਾਂ
ਹਾਂ, ਜਿਹੜੇ ਜਿਹੜੇ ਇਦਾਂ ਦੇ ਕੇਸ ਆ ਉਹਨਾਂ ਨੂੰ ਅਸੀਂ ਇੱਕ ਇੱਕ ਵਾਰੀ ਵਾਰਨਿੰਗ ਵੀ ਦੇ ਦਿੱਤੀ ਆ, ਪਲੱਸ ਉਹਨਾਂ ਦੇ ਨਾਂ ਦੇ ਉੱਤੇ ਅੱਜ ਨੋਟਿਸ ਵੀ ਇਹਨਾਂ ਨੂੰ ਜਾਰੀ ਕਰ ਦੇਣੇ ਆ।
ਬਕਾਇਦਾ ਇਹਨੂੰ ਪ੍ਰੋਪਰ ਟਾਈਮ ਵੀ ਦੇਵਾਂਗੇ। ਜੇ ਟਾਈਮ ਦੇ ਵਿੱਚ ਨਹੀਂ ਵੀ ਕੰਮ ਕਰਦੇ, ਨਹੀਂ ਪਾਲਣਾ ਕਰਦੇ ਨਗਰ ਕੌਂਸਲ ਦੇ ਵੱਲੋਂ ਜਾਰੀ ਨੋਟਿਸ ਦੀ, ਤੇ ਫਿਰ ਇਹਨਾਂ ਨਾਲ ਜਿਹੜੀ ਆ ਰੂਲਾਂ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਕੋਈ ਜੁਰਮਾਨੇ ਵੀ ਲਗਾਏ ਜਾਣਗੇ ਸਰ?
ਹਾਂ, ਜੇ ਇਨਕਰੋਚਮੈਂਟ ਦਾ ਕੇਸ ਆ ਤਾਂ ਉਹਦਾ ਜਿਹੜਾ ਅਸੀਂ ਕੋਰਟ ਦੇ ਵਿੱਚ ਕੇਸ ਜਿਹੜੇ ਇਹਨਾਂ ਦੇ ਕੰਪਲੇਂਟਾਂ ਫਾਈਲ ਕਰਾਂਗੇ। ਅਸੀਂ ਜਿੰਨੇ ਵੀ ਨਾਲੇ ਸ਼ਹਿਰ ਦੇ ਆ, ਹੁਣ ਮੱਖੀ ਮੱਛਰ ਦਾ ਅੱਗੋਂ ਸੀਜ਼ਨ ਆ ਜਾਣਾ, ਉਸ ਤੋਂ ਪਹਿਲਾਂ ਪਹਿਲਾਂ ਸਾਡੀ ਪ੍ਰਾਈਮ ਡਿਊਟੀ ਆ ਵੀ ਅਸੀਂ ਨਾਲਿਆਂ ਦੀ ਜਿਹੜੀ ਸਫਾਈ ਮੁਕੰਮਲ ਕਰ ਲਈਏ।
ਅੱਜ ਕਿਹੜੇ ਚੌਂਕ ਦੇ ਵਿੱਚ ਤੁਹਾਡੇ ਵੱਲੋਂ ਮੁਹਿੰਮ?
ਅਸੀਂ ਤਿੰਨਾਂ ਰੋਡਾਂ ਦੇ ਉੱਤੇ ਸ਼ੁਰੂ ਕੀਤਾ। ਇੱਕ ਆਪਾਂ ਗੀਤਾ ਭਵਨ ਰੋਡ ਤੋਂ ਸ਼ੁਰੂ ਕੀਤਾ, ਇੱਕ ਇਹ ਰੋਡ ਆ ਇਹ ਰੇਲਵੇ ਰੋਡ ਤੇ ਇੱਕ ਮੇਹਰ ਚੰਦ ਰੋਡ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿੰਨੇ ਵੀ ਨਾਲੇ ਆ ਉਹਨਾਂ ਨੂੰ ਸਫਾਈ ਮੁਹਿੰਮ ਜਿਹੜੀ ਆ ਆਪਾਂ ਲਗਾਤਾਰ ਜਾਰੀ ਰੱਖਾਂਗੇ। ਤੇ ਮੈਂ ਇਹੋ ਆਸ ਕਰਦਾ ਸਾਰੇ ਦੁਕਾਨਦਾਰਾਂ ਭਰਾਵਾਂ ਨੂੰ ਵੀ ਨਗਰ ਕੌਂਸਲ ਨੂੰ ਜਿਹੜਾ ਹੈ ਪੂਰਾ ਸਹਿਯੋਗ ਦਿਓ। ਇਹ ਜਿਹੜਾ ਅਸੀਂ ਨਾਲੇ ਦੀ ਪ੍ਰੋਪਰ ਸਫਾਈ ਕਰਾ ਕੇ ਤੇ ਤੁਹਾਡੀ ਜਿਹੜੀ ਆ ਸਿਹਤ ਨੂੰ ਆਪਾਂ ਸੁਰੱਖਿਅਤ ਰੱਖ ਸਕੀਏ।